ਮੈਂ ਤੈਨੂੰ ਦੱਸਿਆ ਮੇਰੀਆਂ ਖਰੋਂ ਦੂਰ ਹੈ ਮੇਰਾ ਪਰਾਂ ਵੜਾਈ ਹੋਈ ਆਈ ਕਿਤੇ ਇਹਨਾਂ ਵੇ ਗਿੱਟਿਆਂ ਨੂੰ ਸੇਕ ਦਿੰਦਾਰਾਂ ਵੇ ਉਹ ਭੁੱਲਾਂ ਤੈਨੂੰ ਬਦਮਾਸ਼ ਭਾਪ ਦੇ ਸੱਤੇ ਅੱਖ ਦਾ ਨਾ ਮੈਨੂੰ ਭਾਪ ਦਾ ਡਰ ਹੋਣਾ ਮਾਰ ਮਾਰ ਚ ਬੇੜਾ ਤਰਾ ਮੈਂ ਸੀਣ ਕੱਢਦਾ ਤਰਾ ਬਿਹੰਤ ਰਿਹਾ ਡੰਗਾ ਦੇ ਕਲੇਜਾਂ ਤੇ ਠੰਡ ਪਾਣੀ ਇੱਕ ਦੂਜੇ ਦੇ ਸਿਰ ਮੂੰਹ ਪਾੜੋ ਫੇਰ ਭਾਪ ਦੇ ਢੜ ਕਲੇਜਾਂ 'ਚ ਲੱਗੀ ਅੱਗ ਠੰਡੀ ਹੋ ਜੇ ਉਹ ਇੰਦੂ ਸਭ ਜਾਓ ਨਹੀਂ ਤਾਂ ਕਿਸ ਤਰ੍ਹਾਂ ਨਹੀਂ ਮੇਰੇ ਕੋਲ ਰੱਗਿਆ ਜਾਣਾ ਜੋ ਚੱਬ ਲੋ ਟਾਟੀ ਲੜਾਈ ਨਹੀਂ ਮੁੱਕਣੀ ਕਿਹਦੇ ਟਾਟੀ ਟੈਂਸ਼ਨ ਚ ਨਾ ਜਾਣਾ ਵਾ ਇਹਨੂੰ ਸਮਝਾਉਣਾ ਤੂੰ ਮੇਰੇ ਨਾਲ ਜਾ ਜਾਣ ਕੇ ਪੰਗੇ ਨਾ ਲਿਆ ਕਰ ਇਹ ਤੇ ਜਿੱਦੜ ਕੇ ਦਾ ਮੈਂ ਫੜ ਰਿਹਾ ਨਾ ਇਹਨੂੰ ਚਿੱਟਾ ਬਣਾ ਕਰੂੰਗਾ ਕੀ ਗੱਲ ਹੋ ਗਈ ਆ ਤੂੰ ਕੋਣ ਨਾ ਪੁੱਛਣ ਆਲਾ ਵੇ ਤੂੰ ਹਾਲ ਚਿਰ ਤੈਨ ਜਾਂ ਸਾਡੇ ਸਕਰ ਸੋਧਰ ਜਿਹੜੇ ਤੈਨ ਦੱਸਿਆ ਕੀ ਹੋਇਆ ਗਾਂ ਆਇਆ ਬੂਥੀ ਚੋਕ ਕੇ ਨਾ ਤੂੰ ਇਹ ਆਪਣੇ ਕਰਾ ਦਿਆ ਕਿ ਨੀਤ ਦੇ ਲਾ ਦਦੇ ਲੋਕਣ ਬਾਹਰਣ ਕੇ ਕਿੱਡਾ ਆ ਗਾਂ ਖਬਰ ਲੈਣ ਬਿਜੂ ਰਿਆ ਉਹ ਨਹੀਂ ਨਹੀਂ ਪੈਨੇ ਮੈਂ ਤੇ ਬਸ ਇੱਧਰ ਮੂੰਹ ਬੰਦ ਕਰ ਲੈ ਵੇ ਫੇਰ ਨਾ ਕਹੀ ਦੱਸਿਆਣੀ ਨਾ ਤੈਨੂੰ ਕਿਹਾ ਕਿ ਨਵੇਂ ਸਾਡਾ ਬੂਆ ਨੰਗ ਉਪਨ ਇਹ ਮੈਂ ਇਦਾਂ ਦਾ ਕੀ ਕਹਤਾ